ਕਰਕੇ ਇਹਦੇ ਵਿੱਚ ਖੜਾ ਹੁੰਦੇ ਸੀਗੇ, ਦੋ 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 ਤਿੰਨ ਤਿੰਨ ਦਿਨ ਕੈਦੀ ਖੜਾ ਹੀ ਰਹਿੰਦਾ ਸੀਗਾ, ਨਾ ਬੈਠਾ ਜਾਂਦਾ ਨਾ ਬੈਠਾ ਨਾ ਖੜ੍ਹ ਹੋਣਾ ਨਾ।
ਠੀਕ ਆ। ਆ ਸਾਰੇ ਸੈੱਲ ਬਣੇ ਵੇ ਇੱਥੇ, ਆ ਦੇਖੋ ਕਿੰਨੇ ਯਾਰ ਗੋਰਿਆਂ ਦੀ ਕਲਾਕਾਰੀ ਦੇਖੋ ਕੀਤੀ ਵੀ ਲੈ।
ਇਹ 'ਚ ਨੱਥੂ ਰਾਮ ਗੋਡਸੇ ਨੂੰ ਰੱਖਿਆ ਗਿਆ ਸੀਗਾ ਕਹਿੰਦੇ।
ਨੱਥੂ ਰਾਮ ਗੋਡਸੇ ਨੂੰ ਇੱਥੇ ਰੱਖਿਆ।
मुलाकात करने आए हो सर?
ਆਪਸੇ ਮੁਲਾਕਾਤ ਕਰਨੀ ਹੈ ਹਮਨੇ ਭਈਆ। ਆ ਲੱਗਿਆ ਵਾ ਬੋਰਡ ਬਾਈ ਜੀ, welcome to Dagshai. ਇੱਥੋਂ ਰਸਤਾ ਜਾਂਦਾ ਉੱਪਰ ਨੂੰ, ਦਗਸ਼ਾਈ ਹੈਰੀਟੇਜ ਜੇਲ੍ਹ। ਚਲੋ ਇਹਦੀ ਹਿਸਟਰੀ ਵਗੈਰਾ ਉੱਪਰ ਲਿਖੀ ਹੋਊਗੀ ਸਾਰੀ, ਉੱਤੇ ਜਾ ਕੇ ਪੜਾਂਗੇ। ਰੂਟ ਬਿਲਕੁਲ ਸਿੱਧਾ ਇੱਥੋਂ ਸਟੀਕ ਉੱਪਰ ਨੂੰ ਆ ਚੜ੍ਹਾਈ ਪੂਰੀ। ਸਾਹਮਣੇ ਨਜ਼ਾਰਾ ਸ਼ਿਮਲੇ ਦਾ। ਜਦੋਂ ਸ਼ਿਮਲੇ ਜਾਂਦੇ ਰਸਤੇ ਦੇ ਵਿੱਚ ਆਉਂਦੀ ਹੈ ਬਈ ਇਹ ਜੇਲ੍ਹ, ਦਗਸ਼ਾਈ ਜੇਲ੍ਹ। ਇੱਥੇ ਆ ਛਾਂ ਛਾਂ ਹੀ ਛਾਂ ਬਈ।
I'm dreaming in dreams bigger than me.
ਬੜਾ ਉੱਪਰ ਨੂੰ ਰਸਤਾ ਯਾਰ ਇਹ ਤਾਂ,
Taking my time, giving to me.
ਹੂੰ, ਬੜਾ ਉੱਪਰ ਨੂੰ ਰਸਤਾ ਹੈ।
Paint my life into a masterpiece.
ਹਾਂਜੀ, ਆ ਇਹ ਦਗਸ਼ਾਈ ਜੇਲ੍ਹ ਦਾ ਮੇਨ ਪੁਆਇੰਟ। ਇਹ ਫਿਲਹਾਲ ਬੰਦ ਆ। ਬਹੁਤ ਪੁਰਾਣੀ ਜੇਲ੍ਹ ਆ ਇਹ, Dagshai military jail and museum. ਇੱਥੇ ਥੋੜ੍ਹਾ ਇਹਦੇ ਬਾਰੇ ਲਿਖਿਆ ਹੋਇਆ ਹੈ, ਇਹ ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਲਿਓ। ਅੱਗੇ ਤੁਹਾਨੂੰ ਮੈਂ Dagshai heritage museum, Dagshai jail museum. Timing ਇਹਦੀ ਹੈਗੀ ਆ ਜੀ ਮਾਰਨਿੰਗ ਸਾਢੇ ਨੌ ਤੋਂ ਲੈ ਕੇ ਸਾਢੇ ਬਾਰਾਂ ਅਤੇ ਸ਼ਾਮ ਨੂੰ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ, ਅਤੇ ਸੋਮਵਾਰ ਆ ਕਲੋਜ਼ ਆ। ਫੇਰ ਇਹਦੀ ਹਿਸਟਰੀ ਲਿਖੀ ਹੋਈ ਆ ਦਗਸ਼ਾਈ ਜੇਲ੍ਹ ਦੀ। ਇਹ ਕਾਲਕਾ ਸ਼ਿਮਲਾ ਹਾਈਵੇ ਤੋਂ ਸਤਾਈ ਕਿਲੋਮੀਟਰ ਵਾਟ ਦੀ ਦੂਰੀ 'ਤੇ ਆ, ਠੀਕ ਆ ਜੀ। ਅਤੇ ਸਮੁੰਦਰ ਤਲ ਤੋਂ ਹੈਗੀ ਆ ਛੇ ਹਜ਼ਾਰ ਸਤਾਸੀ ਫੁੱਟ ਦੀ ਉਚਾਈ 'ਤੇ ਆ। ਅਠਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ ਬਣੀ ਸੀਗੀ ਇਹ, ਈਸਟ ਇੰਡੀਆ ਕੰਪਨੀ ਨੇ ਮਤਲਬ ਕਿ ਬਣਾਇਆ ਸੀ ਇਹਨੂੰ। ਮਤਲਬ ਕਿ ਇਹ ਮੰਨਿਆ ਜਾਂਦਾ ਕਿ ਹਿਮਾਚਲ ਦੀ ਵੱਡੀ ਜੇਲ੍ਹ ਹੈਗੀ ਆ ਇਹ ਅਤੇ ਪੁਰਾਣੀ ਜ਼ਿਆਦੇ ਆ। ਇੱਥੇ ਕਬਰਿਸਤਾਨ ਵੀ ਹੈਗੇ ਆ, ਮਿਊਜ਼ੀਅਮ ਦਗਸ਼ਾਈ ਸੈਂਟਰਲ ਜੇਲ੍ਹ ਆ, ਕਬਰਿਸਤਾਨ ਆ ਅਤੇ ਸਕੂਲ ਆਰਮੀ ਬਣਿਆ ਵਾ। ਆਹ ਐਂਟਰੀ ਹੈ ਜੇਲ੍ਹ ਦੀ, ਫਿਲਹਾਲ ਬੰਦ ਆ ਅਤੇ ਤਿੰਨ ਵਜੇ ਖੁੱਲੂਗੀ। ਤਿੰਨ ਵਜੇ ਫਿਰ ਤੁਹਾਨੂੰ ਦਿਖਾਉਣੇ ਅੱਗੇ ਅੰਦਰ ਜੇਲ੍ਹ ਦੇ ਕੀ ਕੁਛ ਹੈਗਾ ਏ।
ਆਰਮੀ ਏਰੀਆ ਸਾਰਾ ਬਣਿਆ ਹੋਇਆ ਹੈ। ਬਣ ਗਈ ਜੀ ਮੈਗੀ। ਇਹ ਆ ਮੈਗੀ ਬਣੀ ਜਾਂਦੀ ਹੈ। ਹਾਂ, ਇਹ ਖਾਣੀ ਹੈ। ਪਹਾੜਾਂ ਦੇ ਵਿੱਚ ਕਹਿੰਦੇ ਮੈਗੀ ਸਵਾਦ ਹੁੰਦੀ ਹੈ। ਮੈਗੀ ਖਾ ਕੇ ਤੇ ਫੇਰ ਆਪਾਂ ਦੇਖਦੇ ਹਾਂ ਜੇਲ੍ਹ। ਹਾਂ,
ਹਾਂ ਪੜਿਆ ਸੀਗਾ
ਆਹ ਮੇਨ ਐਂਟਰੀ ਬਈ ਜੇਲ੍ਹ ਦੀ ਪੁਰਾਣੀ, ਦੇਖੋ।
Dagshai jail was constructed in eighteen forty-nine at a cost of seventy-two thousand eight hundred seventy-five.
ਅਠਾਰਾਂ ਸੌ ਸੰਤਾਲੀ ਦੀ ਬਣੀ ਵੀ ਆ।
fifty-four cells, each of these measures eight feet by twelve feet, with a ceiling placed.
ਹਾਂ, ਹਿਸਟਰੀ ਲਿਖੀ ਵੀ ਹੈ, ਹਿੰਦੀ 'ਚ ਲਿਖਿਆ ਵਾ ਯਾਰ, Hindi ਵੀ ਨਹੀਂ ਆਉਂਦੀ ਆਪਾਂ ਨੂੰ ਤਾਂ।
English ਔਖੀ ਹੈ ਯਾਰ।
ਨਹੀਂ ਨਹੀਂ, ਆ ਨਹੀਂ ਆ, ਮੈਨੂੰ ਤਾਂ ਵਧੀਆ ਲੱਗੀ।
ਇੰਗਲਿਸ਼ ਸੌਖੀ। ਹਾਂ, ਪੜ੍ਹੀ, ਹਿੰਦੀ ਪੜ੍ਹੀ, ਪੜ੍ਹ।
ਪੜ੍ਹ ਲੈਂਦੇ।
Ceiling placed at a height of nearly
Dagshai jail का निर्माण सन अठारह सौ उनचास ईस्वी में आ गया जी बहत्तर आठ सौ पचहत्तर की लागत से किया गया था, जिसमें हाँ, जिसमें कुल ਚੁਰੰਜਾ कैदी हैं।
ਬਹੱਤਰ ਹਜ਼ਾਰ ਅੱਠ ਸੌ ਪਝੱਤਰ ਰੁਪਏ ਲੱਗੇ ਸੀਗੇ। ਹਾਂ,
ਆਪਾਂ ਆ ਕੀ ਲਿਖਿਆ? ਪ੍ਰਤੇਕ ਕੈਦੀ ਕਾ ਆ ਕੀ ਲਿਖਿਆ? ਬੂਤਲ ਆ ਹੀ ਨਹੀਂ ਪਤਾ ਜੀ। ਉਹ ਵੀਡੀਓ ਨਾ ਬਣਾ ਲਿਆ। ਸਹੀ ਗੱਲ ਆ।
ਤੇ ਹੋਰ ਮੈਂ ਤੇ ਤੋਂ ਕਾਹਦਾ ਪੜਾਈ ਜਾਂਦਾ ਦੱਸ ਯਾਰ, ਹੱਥ ਬਹੁਤ ਟਾਈਟ ਆ ਬਾਈ ਹਿੰਦੀ 'ਚ। ਇੰਗਲਿਸ਼ ਤੋਂ ਮੈਂ ਦੱਸਤਾ ਸੀ ਬਾਹਰ ਪੜ੍ਹ ਕੇ ਵੀ ਕੀ ਸਟੋਰੀ ਲਿਖੀ ਵੀ ਇਹਦੀ ਯਾਰ। ਬਾਕੀ ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹਦੇ ਹੋ ਸਾਰਾ ਕੀ ਲਿਖਿਆ ਵਾ।
The jail is a T-shaped structure with a high ceiling and wooden floor.
ਆਹ ਦੇਖੋ ਯਾਰ,
Wooden flooring ਹੋਈ ਹੋਈ ਹੈ ਇਹ 'ਚ। T shape ਦੇ ਵਿੱਚ
ਹਾਂ,
ਅੱਛਾ ਯਾਰ, ਆਪਾਂ ਬਾਹਰ ਬਾਹਰ ਵੀ ਆਈ ਆ ਬੁੱਢੇ ਕੋਈ
ਜਿਮ ਬਣਾਈ ਹੋਈ, ਉਹ ਜਿਮ ਗਿਆ T ਸ਼ੇਪ ਵਿੱਚ।
ਆਹ ਦੇਖੋ ਯਾਰ, ਪੁਰਾਣਾ ਮਾਹੌਲ ਆ ਸਾਰਾ, ਪੁਰਾਣੀ ਜੇਲ੍ਹ ਹੈ।
ਹਾਂ, Such was that any movement could be easily.
ਹੁਣ ਆਪਾਂ ਅੰਦਰ ਚੱਲਦੇ ਆਂ।
ਲੱਕੜ ਦਾ ਲੱਕੜ ਦਾ ਫਰਸ਼ ਬਣਾ ਰੱਖਿਆ ਇੱਥੇ ਹੈਗਾ ਵਾ। ਉਹ ਕਹਿੰਦੇ ਉਹ
ਅੱਛਾ,
ਇੱਧਰ ਕੀ ਆ?
ਤਾਂ ਸੀਗਾ ਵੀ ਜੇ ਕੋਈ ਵੀ ਮਤਲਬ ਕੈਦੀ ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਉਹਦੀ ਪੈਰਾਂ ਦੀ ਆਵਾਜ਼ ਤੋਂ ਪਤਾ ਲੱਗ ਜੇ ਵੀ ਲੱਕੜ ਦਾ
ਆਹ ਵੀ ਲੱਕੜ ਦਾ ਹੀ ਯਾਰ, ਆਹ ਵੀ ਲੱਕੜ ਦਾ
ਹਾਂ,
ਫਲੋਰਿੰਗ ਹੈ।
ਯਾਰ।
ਇੱਥੇ ਹੀ ਜਾਣਾ ਆਪਾਂ।
ਇਹ ਲੱਕੜ ਦਾ ਤਾਂ ਬਣਾਇਆ ਵਾ ਵੀ ਕਹਿੰਦੇ ਵੀ ਜੇ ਕੈਦੀ ਭੱਜੂਗਾ ਆਵਾਜ਼ ਆਊਗੀ।
Cells were converted into accommodation for the staff.
ਆ ਐਂਟਰੀ ਆ ਮੇਨ ਯਾਰ।
However, the panel put these on
ਭੱਜੂ ਦੇ ਇੱਥੇ ਐਂ ਜਾਵੇ,
ਚੱਲ ਆ ਜਾ ਜੱਪੀ,
ਜੇ ਕੈਦੀ ਤੇ ਐਂ ਜਾਵੇ, ਆਵਾਜ਼ ਕਿਵੇਂ ਆਊ ਯਾਰ?
ਆਵਾਜ਼ ਆਵੇ ਆਉਂਦੀ ਤਾਂ ਹੈ।
ਮਤਲਬ ਇਹ ਸੀਗਾ ਵੀ ਕੋਈ ਵੀ ਭੱਜਣ ਦੀ ਕੋਸ਼ਿਸ਼
ਅੱਛਾ, ਐਂ ਰੱਖਿਆ ਜਾਂਦਾ ਸੀ ਹਨਾ। ਇਹ ਆਪਾਂ ਵੀਡੀਓ 'ਚ ਵੀ
ਹਾਂ,
ਆ ਆ ਜਿਹੜੀ ਸਾਹਮਣੇ ਹੈ ਨਾ, ਇਹ
ਦੇਖੀ ਜੇਲ੍ਹ ਇਹ।
ਆਹ ਦੇਖੋ
ਬਣਾਇਆ ਹੋਇਆ ਸੀਗਾ ਇਹਨਾਂ ਨੇ ਵੀ ਕੈਦੀ ਨੂੰ ਜ਼ਿਆਦਾ ਤਕੜੀ ਪਨਿਸ਼ਮੈਂਟ ਦੇਣ ਦੇ ਲਈ। ਇਹ 'ਚ ਕੀ ਹੁੰਦਾ ਸੀਗਾ, ਪਿੱਛੇ ਜੇਲ੍ਹ ਹੈ, ਠੀਕ ਹੈ, ਜੇਲ੍ਹ ਦਾ ਦਰਵਾਜ਼ਾ ਬੰਦ ਕਰਕੇ ਇਹਦੇ ਵਿੱਚ ਖੜਾ ਦਿੰਦੇ ਸੀਗੇ।
ਮੇਨਟੇਨ।
ਦੋ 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 ਤਿੰਨ ਤਿੰਨ ਦਿਨ ਕੈਦੀ ਖੜਾ ਹੀ ਰਹਿੰਦਾ ਸੀਗਾ, ਨਾ ਬੈਠਾ ਨਾ ਖੜ ਹੋਣਾ
ਨਾ ਬੈਠਾ ਜਾਂਦਾ ਸੀ, ਨਾ ਬੈਠਾ ਜਾਂਦਾ ਸੀ।
ਠੀਕ ਆ।
ਨਾ ਬੈਂਡ ਹੋਣਾ, ਕੁਝ ਵੀ ਨਹੀਂ ਕਰ ਸਕਦਾ ਸੀ।
ਆਹ ਵੇਖੋ ਵੀ ਸਾਹਮਣੇ ਪੋਰਸ਼ਨ ਬਣਿਆ ਵਾ ਜਿਹੜਾ ਨਾ, ਕਹਿੰਦੇ ਵੀ ਜੇ ਕੈਦੀ ਨੂੰ ਸਭ ਤੋਂ ਸਖਤ ਸਜ਼ਾ ਦੇਣੀ ਹੁੰਦੀ ਸੀਗੀ ਤਾਂ ਇੱਥੇ ਬੰਦ ਕਰਦੇ ਸੀਗੇ, ਜਿੱਥੇ ਬੈਠਣ ਨੂੰ ਵੀ ਜਗ੍ਹਾ ਹੈ ਨਹੀਂ ਗੀ, ਤੇ ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਖੜਨਾ ਪੈਂਦਾ ਸੀਗਾ।
ਕੰਧ ਦਾ ਸਾਈਜ਼ ਦੇਖੋ ਐਡੀ ਐਡੀ ਹਾਂ ਨਏ ਔਰ ਗ੍ਰੀਨ ਪੈਨਲ।
ਆਹ ਸਾਰੇ ਸੈੱਲ ਬਣੇ ਵੇ ਇੱਥੇ, ਆਹ ਦੇਖੋ ਕਿੰਨੇ ਯਾਰ, ਗੋਰਿਆਂ ਦੀ ਕਲਾਕਾਰੀ ਦੇਖੋ ਕੀਤੀ ਵੀ ਲੈ।
ਆਹ ਕਮਰਾ ਜੇਲ੍ਹ ਦਾ ਭੈਣ ਚੋ ਡਰ ਹੀ ਲੱਗਦਾ
ਸੁੰਨ ਸਰਾਂ ਯਾਰ ਬਾਈ ਜਮਾਂ ਇੱਥੇ।
ਨਹੀਂ, ਉੱਧਰ ਜਾ ਸਕਦੇ ਆਪਾਂ।
ਕੁਛ ਨਹੀਂ ਗੱਲ, ਇੰਨੇ ਸੈੱਲ ਬਣੇ ਵੇ ਇੱਥੇ, ਇੱਥੇ ਕੈਦੀ ਤਾੜਦੇ ਸੀ ਯਾਰ। ਕਮਾਲ ਆ ਯਾਰ, ਵੇਖੋ ਡਰ ਆਉਂਦਾ ਬਾਈ ਦੇਖ ਕੇ। ਲੈ ਅਠਾਰਾਂ ਨੰਬਰ, ਸਤਾਰਾਂ ਨੰਬਰ ਇੱਥੇ ਕੈਦੀ ਆ ਲੈ। ਬੜਾ ਯਾਰ
ਆਹ ਵਾਲੀ ਹੈ, ਨੱਥੂ ਰਾਮ ਗੋਡਸੇ।
ਡਰਾਉਣਾ ਕੰਮ ਆ। ਹੈਂ,
महात्मा गांधी की हत्या के तुरंत बाद nathuram godse को ट्रायल के लिए Punjab high court Peter farm Shimla लाया गया। पुलिस की हिरासत में शिमला ले जाते समय पुलिस अधिकारियों ने गोडसे को एक रात के लिए दर्शाई। ਇਹ 'ਚ ਨੱਥੂ ਰਾਮ ਗੋਡਸੇ ਨੂੰ ਰੱਖਿਆ ਗਿਆ ਸੀਗਾ, ਜਿਹਨੇ
ਨੱਥੂ ਰਾਮ ਗੋਡਸੇ ਨੂੰ ਇੱਥੇ ਰੱਖਿਆ, ਜਿਹਨੇ ਗਾਂਧੀ ਨੂੰ ਮਾਰਿਆ ਸੀ। ਹੈਂ,
ਅੱਛਾ, ਇਹਨੇ ਗਾਂਧੀ ਨੂੰ ਮਾਰਿਆ?
ਆਹੀ ਨੇ ਮਾਰਿਆ ਸੀਗਾ।
ਆਹ ਬੰਦਾ ਹੈ, ਆਹ ਦੇਖੋ ਜੀ,
ਇਹਨੂੰ ਇਹਨੂੰ ਸ਼ਿਮਲੇ ਲੈ ਕੇ ਚੱਲੇ ਸੀਗੇ, ਰਸਤੇ ਦੇ ਵਿੱਚ ਜਿਵੇਂ ਫਿਰ ਇਹਨਾਂ ਨੂੰ ਇੱਕ ਦਿਨ ਲਈ ਇੱਥੇ ਰੱਖਿਆ ਸੀ।
ਹੂੰ।
ਇਹ ਬੰਦੇ ਨੇ
ਕਿਵੇਂ ਮਾਰਿਆ ਗਾਂਧੀ ਨੂੰ?
ਗਾਂਧੀ ਨੂੰ ਮਾਰਿਆ ਸੀ ਕਹਿੰਦੇ ਹੈ, ਤੇ ਉਹਨੂੰ ਇਹ ਸੈੱਲ ਦੇ ਵਿੱਚ ਰੱਖਿਆ ਗਿਆ ਸੀਗਾ। ਉਹ ਯਾਰ ਤੁਸੀਂ ਅੰਦਰ ਜਾਈ ਜਾਂਦੇ ਹੋ ਓਏ।
ਇਹ ਬਈ ਬਾਹਰ ਲੱਗਿਆ। ਹਾਂ, ਆਹ ਗੱਲਾਂ ਹੋ ਗਈਆਂ ਹੁਣ।
ਮੁਲਾਕਾਤ ਕਰਨੇ ਆਏ ਹੋ ਸਰ?
आपसे मुलाकात करनी है हमने भैया।
ਬਈ ਆਹ ਦੇਖ, ਆਹ ਕੀਤਾ ਹੈ ਵੀ ਤੁਸੀਂ ਇੱਥੇ ਸੋਚ ਸਕਦੇ।
आप कब कब बाहर आओगे भैया?
ਬਈ ਇੱਥੇ ਬੰਦਾ ਸਭ ਦੇਖ ਸਕਦਾ।
भैया कब बाहर आओगे आप?
ਯਹੀ ਰਹੇਂਗੇ।
ਇਹ ਜੈ ਜਵਾਨ ਜੈ ਕਿਸਾਨ।
भैया आप कब बाहर आओगे?
ਬਈ
ਆ ਨਾ ਫੋਟੋ ਲੱਗੀ ਇੱਥੇ ਜਿਵੇਂ, ਤੇ ਇਹਦੇ ਨਾਲ ਆ ਲੱਗਿਆ ਵਾ ਬਾਰਕੋਡ, ਸਕੈਨ ਮੀ। ਸਕੈਨ ਮੀ ਮਤਲਬ ਕਿ ਤੁਸੀਂ ਵੀਡੀਓ ਪੌਜ਼ ਕਰਕੇ ਉਹਨੂੰ ਬਾਰਕੋਡ ਨੂੰ ਸਕੈਨ ਕਰੋਗੇ, ਜਦੋਂ ਫੋਨ ਦੇ ਵਿੱਚ ਇਹਦੀ ਪੂਰੀ ਹਿਸਟਰੀ ਤੁਸੀਂ ਪੜ੍ਹ ਸਕਦੇ ਆ। ਮੈਨੂੰ ਨਹੀਂ ਲੱਗਦਾ ਯਾਰ ਵੀ ਪਹਿਲਾਂ ਨੈੱਟ ਤੇ ਇਹ YouTube ਤੇ ਕਿਸੇ ਨੇ ਇਹ ਜਗ੍ਹਾ ਦਿਖਾਈ ਹੋਣੀ ਆ।
ਪਾਈਪਰ ਲਾਜ ਵਿੰਟੋਰੀਅਨ ਲਾਜ ਦਰਸਾਈ,
ਆਹ ਓਰੀਜਨਲ ਯਾਰ ਹਨਾ,
ਔਰ ਚਲੋ ਇਹ ਚੀਜ਼ ਜੇ ਤੁਹਾਨੂੰ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ ਯਾਰ।
ਇਹ ਇੱਥੇ ਸੀਗਾ ਉੱਨੀ ਸੌ ਪੰਜ ਵਿੱਚ ਖੱਬੇ। ਹਾਂ
ਆਹ ਕਿਹੜਾ ਬੰਦਾ ਯਾਰ?
ਸੌ ਸਾਲ ਹੋ ਗਏ ਨਾ।
ਹਾਂ,
ਇਹੀ ਆ ਜਰਨਲ
ਹਾਂ,
ਲੋਟਸ ਵੇ ਲੂਇਸ
ਲਿਊਸ ਵੇਟ ਆ।
ਲੋਟਸ
ਬੜਾ ਯਾਰ ਔਖਾ ਜਿਹਾ ਨਾਮ ਬਾਈ ਲਿਖਿਆ ਹੋਇਆ ਏ।
ਯਾਰ। ਇਹ ਇੰਗਲਿਸ਼ ਨਹੀਂ ਪੁੱਛਣਾ ਕੁਝ ਵੀ ਯਾਰ, ਹੱਥ
ਹਾਂ,
ਮੈਂ ਮੈਂ
ਟਾਈਟ।
ਬਾਕੀ ਯਾਰ ਆਹ ਦੇਖੋ, ਮੈਂ ਨਾ ਬਾਰਕੋਡ ਤੁਹਾਨੂੰ ਦਿਖਾ ਰਿਹਾ ਸਾਰੇ, ਤੁਸੀਂ ਵੀਡੀਓ ਪੌਜ਼ ਕਰਕੇ ਸਕੈਨ ਕਰੋ ਤੇ ਪੂਰੀ ਹਿਸਟਰੀ ਤੁਸੀਂ ਪੜ੍ਹ ਸਕਦੇ ਹੋ ਕੀ ਹੈ।
ਬਸ ਟਾਇਰ ਹੀ ਬਸ।
ਆਹ ਕੀ ਦਾ ਸਿਸਟਮ ਆ, ਕੀ ਕੁਛ ਰੱਖਿਆ ਵਾ।
ਇਹ ਜਨਰਲ, ਲੈਫਟੀਨੈਂਟ ਜਨਰਲ ਸੀਗਾ, ਨਾਮ ਬਹੁਤ ਵੱਡਾ ਜਿਹਾ,
ਠੀਕ ਆ,
ਡਰੈਸ ਆ ਉਹਦੀ, ਆਹ ਟੋਪੀ ਲੈਂਦਾ ਸੀ, ਉਹ ਘੱਗਰੀ ਪਾਉਂਦਾ ਸੀ।
ਐਂਥਰਾਮ ਐਂਥ ਨਾਰਾਇਣ ਆ ਘੱਗਰੀ ਪਾਉਂਦਾ
ਲੈਫਟੀਨੈਂਟ ਜਨਰਲ ਦੀ ਬਈ ਆ ਡਰੈਸ ਪਈ ਆ।
ਲੈਫਟੀ
ਵੀਡੀਓ ਹੱਸਦਾ ਓਏ ਯਾਰ,
ਲੈਫਟੀ ਸਰ ਦੀ ਘੱਗਰੀ ਪਈ।
ਲੈਫਟੀਨੈਂਟ ਦੀ ਘੱਗਰੀ ਪਈ ਕਹਿੰਦੇ।
ਬਈ।
ਵੀਡੀਓ ਪੌਜ਼ ਕਰੋ ਤੇ ਵੇਖੋ ਯਾਰ।
ਐ ਬੰਦਿਆਂ ਆਹ ਵੀਡੀਓ ਆ,
ਯਾਰ ਬੜਾ ਪੁਰਾਣਾ ਸਿਸਟਮ ਆ ਬਾਈ।
ਆਹ ਪੁਰਾਣੀ ਉਹਨਾਂ ਨੇ ਪੇਂਟਿੰਗ ਬਣਾਈ ਹੋਈ, ਉਹ ਬੰਦੇ ਮਰੀ ਜਾਂਦੇ ਨੇ, ਸਾਲਾ ਪੀਪਣੀ ਵਜਾਈ ਜਾਂਦਾ
ਹੂੰ
ਆ ਹੋ ਗਿਆ ਨਹੀਂ ਗਿਆ।
ਹਨਾ।
ਯਾਰ ਬਾਈ ਬੜਾ ਮਤਲਬ ਕਿ ਨਾ ਪੁਰਾਣੀਆਂ ਚੀਜ਼ਾਂ ਦੇਖ ਕੇ ਬੜਾ
ਉਹ ਦੇਖ ਨਾ, ਇਹ ਬਾਈ ਉਹ ਵਾਲਾ ਬੰਦਾ ਹੀ ਆ ਪੀਪਣੀ ਵਾਲਾ, ਆ ਪਿਆ ਆਹ ਵਾਲਾ ਬੰਦਾ ਇਹ।
ਹਾਂ,
ਅਜੀਬੋ ਗਰੀਬ ਚੀਜ਼ ਫੀਲ ਹੁੰਦੀ ਹੈ।
ਆਹ ਦੇਖ, ਭਾਈ ਜਾਰਜ ਫਿਨਲੈਂਡਰ ਫਿਨਲੇਟਰ।
ਵਿਕਟੋਰੀਆ ਕ੍ਰੋਸ Dagshai ਅਠਾਰਾਂ ਸੌ ਛਿਆਨਵੇਂ।
ਇਹ ਜਦੋਂ ਕੋਈ ਦੁਸ਼ਮਣ ਮਰਦਾ ਹੋਊਗਾ, ਪੀਪਲ ਵੀ ਆਉਂਦਾ ਹੋਊਗਾ ਨਾ, ਖੁਸ਼ੀ ਮਨਾਉਂਦਾ ਹੋਊ,
ਇਹ ਇਹਦਾ ਕੰਮ ਹੀ ਪੀਪਣੀ ਵਜਾਉਣਾ ਸੀਗਾ, ਜਦੋਂ ਦੁਸ਼ਮਣ ਬਾਅਦ ਬਸ ਐਂ ਕਰ ਦਿੰਦਾ ਸੀ।
ਖੁਸ਼ੀ ਮਨਾਉਂਦਾ ਹੋਊਗਾ ਨਾ।
Please do not touch anything.
ਆਹ ਕੌਣ ਆ ਬਈ?
The King's Royal, ਆ King's Royal Rifles Regiment Museum. ਬਾਬੇ ਹੁਣ ਉਹ sorry,
ਆਹ ਵੀ ਦੇਖੋ ਯਾਰ,
ਉੱਨੀ ਸੌ ਬਾਰਾਂ ਦਾ ਹੈ ਨਾ।
appreciation for the invaluable ਇੱਧਰ ਆ ਬਈ, ਤੈਨੂੰ ਮੈਂ ਹੋਰ ਦਿਖਾਉਣਾ, ਤਾਂ ਗਾਂਧੀ ਵੀ ਦਿਖਾਉਣਾ।
ਅੱਛਾ ਯਾਰ,
ਹਾਂ, ਆ
ਆਹ ਅੱਗੇ ਦੇ ਅੱਗੇ ਆ ਸੈੱਲ ਬਣੇ ਹੋਏ।
ਆ ਗਾਂਧੀ
ਇਹ ਗਾਂਧੀ ਥੋੜੀ ਹੈ।
ਯਾਰ ਪਿਛਲੇ ਟੂਰ ਦੇ ਵਿੱਚ ਚੀਜ਼ਾਂ ਦੇਖੀਆਂ ਸੀਗੀਆਂ ਜਿਹੜੀਆਂ ਨਾ,
ਉਹ ਤਾਂ ਬਹੁਤ ਵੱਡਾ ਸਿਸਟਮ ਆ ਯਾਰ, ਹਨਾ?
ਟੀ ਸ਼ੇਪ ਚ ਬਣੀ ਹੋਈ ਹੈ ਨਾ ਜਿਹੜੀ ਆ ਵੀ ਆ।
ਬਹੁਤ ਵੱਡੀ ਯਾਰ ਜੇਲ੍ਹ ਆ ਇਹ। ਆਹ ਦੇਖੋ
ਹਰੇਕ ਚੀਜ਼ ਦੀ ਆ ਇੱਥੇ ਇਹਨਾਂ ਨੇ ਥੋੜਾ ਜਿਹਾ ਰੱਖਿਆ ਗਿਆ ਵੀ ਦਰਵਾਜ਼ਾ ਬਾਹਰ
ਸੁੰਨਸਾਨ, ਕੋਈ ਯਾਰ ਵਿਜ਼ਟਰ ਆ ਹੀ ਨਹੀਂ ਰਿਹਾ ਇੱਧਰਲੇ ਪਾਸੇ, ਕੋਈ ਬੰਦਾ ਨਹੀਂ ਵਿਜ਼ਿਟ ਕਰਦਾ ਗਾ,
ਚਲੋ
ਮੂੰਹ ਦਾ
ਬਹੁਤ ਘੱਟ।
ਪਤਾ ਨਹੀਂ ਹੁਣ ਕੋਰਸ ਆਪ ਦੱਸਣਗੇ।
ਆਹ ਦੇਖੋ, ਆਹ ਸਕੈਨ ਕਰੋ ਤੇ ਪੜ੍ਹੋ।
ਇੱਕ ਦਰਵਾਜ਼ਾ
ਆਹ ਯਾਰ ਇੱਕ ਸੈੱਲ ਇਹਦੇ ਵਿੱਚ ਇੱਦਾਂ ਦਾ ਬਣਿਆ ਵੀ ਜਿਹੜੇ ਸਟਾਫ ਸੀਗਾ ਆਰਮੀ ਦਾ ਕੋਈ ਵੀ, ਉਦੋਂ ਗੋਰੇ ਰਹਿੰਦੇ ਸੀ ਤਾਂ ਉਹਨਾਂ ਵਾਸਤੇ ਬਣਿਆ ਸੀ ਅੰਦਰ, ਵੀ ਖਾਣ ਪੀਣ ਦਾ ਸਿਸਟਮ ਆ ਉਹਦਾ ਇੱਥੇ ਅੰਦਰ ਬਣਾ ਕੇ ਖਾਂਦੇ ਸੀਗੇ।
ਇੱਥੇ ਬੰਦ
ਇੱਥੇ ਵੀ ਕੈਦੀ ਬੰਨ੍ਹਦੇ ਸੀ। ਆਹ ਦੇਖੋ ਪਨਿਸ਼ਮੈਂਟ ਦੇਣ ਵਾਸਤੇ ਆਹ ਸੈੱਲ ਬਣਿਆ ਵਾ ਇੱਕ। ਯਾਰ ਬੜੀ ਅਜੀਬੋ ਗਰੀਬ ਚੀਜ਼ ਆ ਪੁਰਾਣੀ, ਸਾਰੀ ਲੱਕੜ ਦੀ ਫਲੋਰਿੰਗ ਹੋਈ ਵੀ ਆ। ਦੇਖੋ
ਆ ਚਰਖਾ ਹੀ ਦੇਖ ਲੈਂਦੇ ਰਹਿਣ।
ਕੀ ਕੀ ਦੇਖੀ ਯਾਰ, ਬਹੁਤ ਵੱਡੀ ਜੇਲ੍ਹ ਹੈ ਤਾਂ।
ਬਾਊ ਮਾਂ ਚਰਖਾ
ਆਹ ਵੀ ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਲਿਓ, ਠੀਕ ਹੈ ਇਹਨੂੰ।
ਮਹਾਤਮਾ ਗਾਂਧੀ
ਕਿਉਂ ਮਰਦ ਮਰੀ ਇਹਨੂੰ ਏਦਾਂ ਭੈਣ
ਮਹਾਤਮਾ ਗਾਂਧੀ, ਆਹ ਵੀ ਯਾਰ ਤੁਸੀਂ ਕਿਊ ਆਰ ਕੋਡ ਸਕੈਨ ਕਰਕੇ ਇਹਦੀ ਪੂਰੀ ਹਿਸਟਰੀ ਤੁਸੀਂ ਦੇਖ ਸਕਦੇ ਹੋ।
ਬੰਦਿਆਂ ਨੂੰ ਰੱਖਦੇ ਹੁੰਦੇ ਸੀਗੇ ਕਿ ਮੈਂ ਵੀ ਦੇਖਣਾ ਵੀ ਮੈਂ ਵੀ ਰਹਿ ਕੇ ਦੇਖਣਾ ਵਾ।
ਆਹ ਮਹਾਤਮਾ ਗਾਂਧੀ ਦੀ ਫੋਟੋ ਲੱਗੀ ਹੋਈ ਇੱਥੇ।
ਇੱਥੇ ਹਿਸਟਰੀ ਆ ਮਹਾਤਮਾ ਗਾਂਧੀ।
ਇਹ ਕਿਵੇਂ ਸੀ ਜਸਪ੍ਰੀਤ ਸਿੰਘ, ਫੋਟੋ ਕਾ ਲੱਗੀ ਹੈ ਇਹ?
ਇਹਦਾ ਮਤਲਬ ਐਂ ਸੀਗਾ ਯਾਰ ਵੀ ਜਿਵੇਂ ਉਹ ਕਹਿੰਦਾ ਸੀ ਨਾ ਵੀ ਮਹਾਤਮਾ ਗਾਂਧੀ ਦੀ ਕੀ ਸੋਚ ਸੀ ਵੀ ਜਿਹੜੇ ਤੁਸੀਂ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਰੱਖਦੇ ਹੋ, ਮੈਂ ਵੀ ਉਸ ਤਰ੍ਹਾਂ ਉਹ ਜੇਲ੍ਹ ਵਿੱਚ ਰਹਿਣਾ ਚਾਹੁੰਦਾ ਵਾਂ। ਤਾਂ ਮਹਾਤਮਾ ਗਾਂਧੀ ਦੀ ਮਤਲਬ ਖੁਦ ਦੀ ਮਰਜ਼ੀ ਦੇ ਨਾਲ ਉਹਨੂੰ ਇੱਥੇ ਰੱਖਿਆ ਗਿਆ ਸੀਗਾ।
ਰਹਿਣਾ ਚਾਹੁੰਦਾ ਮੈਂ, ਠੀਕ ਹੈ
ਆਹ ਇੱਥੇ ਲਿਖਿਆ ਹੋਇਆ ਨੀਚੇ ਸਭ ਤੋਂ ਥੱਲੇ ਇਹਨਾਂ ਨੇ, जेल प्रशासन ने जेल के इसी कमरे में उनके रहने का प्रबंध किया।
ਬਈ।
ਕੁਰਸੀ ਤੇ ਬਹਿ ਕੇ ਚਰਖਾ।
ਆਹ ਉਹ ਕਮਰਾ ਏ ਜਿੱਥੇ ਮਹਾਤਮਾ ਗਾਂਧੀ ਆਪਦੀ ਮਰਜ਼ੀ ਦੇ ਨਾਲ ਰਹੇ ਸੀਗੇ। ਉਹਨਾਂ ਨੇ ਇਹ ਕਿਹਾ ਸੀਗਾ ਵੀ ਜਿਵੇਂ ਤੁਸੀਂ ਬਾਕੀ ਕੈਦੀਆਂ ਨੂੰ ਇੱਥੇ ਰੱਖਦੇ ਹੋ ਤਾਂ ਮੈਂ ਉੱਥੇ ਰਹਿ ਕੇ ਵੇਖਣਾ ਚਾਹੁੰਦਾ
ਇੱਥੇ ਜਿਵੇਂ ਠੰਡ ਹੁੰਦੀ ਸੀਗੀ, ਠੰਡ ਹੁੰਦੀ ਸੀ ਤਾਂ ਇਹਨੂੰ ਹੀਟ ਮਤਲਬ ਹੀਟ ਦੇਣ ਦੇ ਲਈ ਬਾਕੀ ਕੈਦੀਆਂ ਨੂੰ ਉੱਥੇ ਵੀ ਇੱਥੇ ਜਿਹੜਾ ਬੰਦਾ, ਕਿਉਂਕਿ ਇੱਥੇ ਮੁਲਾਜ਼ਮ ਵੀ ਰਹਿੰਦੇ ਸੀ ਨਾ।
ਵੀ ਕੀ ਹੈਗਾ ਅੰਦਰ ਤੇ ਕਿਵੇਂ ਦੀ ਫੀਲਿੰਗ ਆਉਂਦੀ ਹੈ ਕੈਦੀਆਂ ਨੂੰ। ਆਹ ਫੇਰ ਇੱਥੇ ਅੰਗੀਠੀ ਸਿਸਟਮ ਬਣਿਆ ਵਾ ਰੂਮ ਨੂੰ ਹੀਟ ਦੇਣ ਵਾਸਤੇ ਵੀ ਠੰਡ।
ਆਹ ਚਰਖਾ
ਆਹ ਪੁਰਾਣੇ ਯਾਰ ਚੈਨਰ ਲੋਹੇ ਦੇ ਉਵੇਂ ਲੱਗੇ ਹੋਏ ਆ।
ਸਭ ਤੋਂ ਲਾਸਟ ਵਾਲਾ ਕਮਰਾ ਇੱਧਰ ਸੀ, ਉਹਨੂੰ ਦੋ ਕਮਰੇ ਇਕੱਠੇ ਸੀਗੇ, ਜਿਹੜੇ ਬੰਦੇ ਆਪ ਰਹਿੰਦੇ ਸੀ ਉਹਨਾਂ ਨੂੰ ਦੋ ਦੋ ਕਮਰੇ ਦਿੱਤੇ ਹੋਏ ਸੀਗੇ।
ਆਹ ਦੇਖੋ, ਆਹ ਚਰਖਾ ਰੱਖਿਆ ਹੋਇਆ ਏ।
ਆਹ ਚਰਖਾ ਲੱਗਿਆ ਹੋਇਆ, ਆਹ ਪ੍ਰੋਪਰ ਦੀ ਫੋਟੋ ਵਗੈਰਾ।
ਆਹ ਪਿੱਛੇ ਵਾਲਪੇਪਰ ਲੱਗਿਆ ਹੋਇਆ ਤਾਂ ਕਿ ਇੱਕ ਨਿਸ਼ਾਨੀ ਰਵੇ। ਆਹ ਉਹ ਕੁਰਸੀ ਹੈ। ਯਾਰ ਬੜੀ ਪੁਰਾਣੀ ਚੀਜ਼ ਵੇਖ ਕੇ ਮਹਿਸੂਸ ਹੋਇਆ।
ਇਹਦੇ ਅਲੱਗ ਇਹਨੂੰ ਅਲੱਗ ਪੇਂਟਿੰਗ ਦੇ ਲਈ ਇਹਦਾ ਅਲੱਗ ਉਹ ਬਣਾਇਆ ਹੋਇਆ ਸੀਗਾ।
ਦੇਖੋ ਆਹ ਬਹੁਤ ਪੁਰਾਣੀ ਫੋਟੋ ਹੈ। ਆਹ ਦੇਖੋ, ਨਹੀਂ ਠੀਕ ਆ ਯਾਰ, ਪੁਰਾਣੀਆਂ ਚੀਜ਼ਾਂ ਨਾ ਹਲੇ ਵੀ ਇੱਧਰ ਨੂੰ ਹੈਗੀਆਂ ਨੇ ਬਹੁਤ।
The torture and punishment cell.
ਆਹ ਸੀ ਖਰਾ ਜਿਹਾ।
ਇਹ ਬਈ ਇਹ ਹੈ ਨਹੀਂ ਯਾਰ।
ਜਿੱਥੇ ਮਹਾਤਮਾ ਗਾਂਧੀ ਜੀ ਰਹੇ ਸੀ, ਉਹਦੇ ਸਾਹਮਣੇ ਹੀ ਆ ਦੇਖੋ, ਦਾ torture and punishment cell ਲਿਖਿਆ ਵਾ। ਇੱਥੇ ਮਤਲਬ ਕਿ ਕੈਦੀ ਨੂੰ ਸਖਤ ਸਜ਼ਾ ਦਿੰਦੇ ਸੀਗੇ, ਉਹ ਸੈੱਲ ਬਣਿਆ ਵਾ। ਜੇਲ੍ਹ ਦਾ ਅਨੁਭਵ ਯਾਰ ਅਜੀਬੋ ਗਰੀਬ, ਕਿਵੇਂ ਕਿਵੇਂ ਐਂਟਰੀਆਂ ਹੈਗੀਆਂ ਯਾਰ। ਗੋਰਿਆਂ ਦਾ ਕੰਮ ਬਾ ਕਮਾਲ ਹੀ ਕੀਤਾ ਪਿਆ ਲੈ। ਆਹ ਦੇਖੋ ਯਾਰ, ਸੁੰਨ, ਬਿਲਕੁਲ ਸੁੰਨਸਾਨ। ਆਹ ਦੇਖੋ, ਆਪਾਂ ਮੇਨ ਸੈੱਲ ਦੇ ਵਿੱਚ ਆ ਗਏ ਨਾ। ਜੇਲ੍ਹ ਜਿਹੜੀ ਹੈਗੀ ਹੈ ਟੀ ਸ਼ੇਪ ਦੇ ਵਿੱਚ ਬਣੀ ਵੀ ਆ। ਇੱਧਰੋਂ ਐਂਟਰੀ ਕੀਤੀ ਸੀਗੀ, ਇੱਧਰੋਂ ਐਂਟਰੀ ਕਰਕੇ ਕੁਛ ਸੈੱਲ ਇੱਧਰਲੀ ਲੈਫਟ ਸਾਈਡ ਤੇ ਬਣੇ ਹੋਏ ਆ, ਕੁਛ ਰਾਈਟ ਸਾਈਡ ਤੇ ਬਣੇ ਹੋਏ ਆ। ਇੱਧਰੋਂ ਫੇਰ ਅੱਗੇ ਐਂਟਰੀ ਆ। ਆ ਉੱਪਰ ਹਵਾ ਕ੍ਰੋਸ ਹੋਣ ਵਾਸਤੇ ਬਣਾਏ ਹੋਏ ਆ ਤਾਂ ਕਿ ਪੱਖੇ ਦੀ ਕਿਤੇ ਜ਼ਰੂਰਤ ਨਾ ਪਵੇ, ਮੌਸਮ ਜਿਹੜਾ ਅੰਦਰਲਾ ਸਹੀ ਰਵੇ, ਸੈੱਟ ਰਵੇ ਉਹ। ਬਹੁਤ ਸ਼ਾਨਦਾਰ ਚੀਜ਼ ਬਣੀ ਵੀ ਆ ਯਾਰ ਪੁਰਾਣੀ, ਪਰ ਦੇਖ ਕੇ ਪੁਰਾਣੀਆਂ ਚੀਜ਼ਾਂ ਬੜੀਆਂ ਅਜੀਬ ਜਿਹਾ ਫੀਲ ਹੁੰਦਾ ਏ ਵੀ ਕੀ ਕੁਛ ਯਾਰ ਉਸ ਵੇਲੇ ਦਾ ਬਣਿਆ ਹੋਇਆ ਇਹ ਤੇ ਹਲੇ ਵੀ ਸੰਭਾਲ ਕੇ ਰੱਖਿਆ ਗਿਆ। ਆਹ ਫੋਟੋਜ਼ ਮੈਂ ਵੀਡੀਓ ਦੇ ਵਿੱਚ ਲੈ ਰਿਹਾ ਸਾਰੀਆਂ, ਤੁਸੀਂ ਵੀਡੀਓ ਪੌਜ਼ ਕਰਕੇ।
ਸਾਗਵਾਨ ਲੱਕੜੀ ਦੇ ਦਰਵਾਜ਼ੇ ਬਣੇ ਹੋਏ ਆ।
ਸਾਗਵਾਨ ਦੀ ਲੱਕੜੀ ਲਈ ਹੈ।
ਹੂੰ।
ਹੂੰ ਆਹ ਦਰਵਾਜ਼ਾ ਪੁਰਾਣਾ ਫੇਰ ਪੂਰੇ ਹੈਵੀ ਬਣੇ ਹੋਏ ਆ ਇਹ।
ਇੱਥੇ ਨਲਕਾ ਵੀ ਹੈਗਾ।
ਹਾਂ ਨਾ ਯਾਰ, ਨਲਕਾ ਲੱਗਿਆ ਵਾ ਇੱਥੇ ਅਠਾਰਾਂ ਸੌ ਪੈਂਹਠ ਦਾ। ਇਹ ਦੇਖੋ, ਬੜਾ ਅਜੀਬ ਜੀ ਕਿਸੇ ਪਤਾ ਨਹੀਂ ਕਿਵੇਂ ਚੱਲਦਾ ਚੁਲਦਾ ਹੋਊ ਉਦੋਂ ਆ ਪਿਆ ਘੁੰਮਦਾ। ਇੱਥੇ ਤੁਸੀਂ ਵੀਡੀਓ ਪੌਜ਼ ਕਰਕੇ ਬਾਅਦ ਚੋਂ ਪੜ੍ਹ ਲਿਓ। ਹਾਂ, ਇੱਧਰ ਜੇਲ੍ਹ ਦਾ ਸਾਰਾ ਬਾਹਰਲੀ ਸਾਈਡ ਆ ਗਈ ਹੈ, ਆਊਟਰ ਸਾਈਡ। ਇਹ ਤੁਹਾਨੂੰ ਦਿਖਾਉਣੇ ਆ। ਹੁਣ ਤਾਂ ਦਰਵਾਜ਼ੇ ਲੈ ਖਰਾਬ ਹੀ ਹੋਏ ਪਏ ਬਾਹਰਲੇ ਤਾਂ ਖੈਰ। ਦੇਖੋ ਯਾਰ, ਆਹ ਸਾਰਾ ਇੱਧਰ ਕੀ ਬਣਿਆ ਵਾ ਹੈ? ਇੱਧਰ ਕੀ ਬਣਿਆ ਵਾ?
ਭੱਠੀਆਂ ਬਣਾਈਆਂ ਲੱਗਦੀਆਂ ਮੈਨੂੰ ਲੱਗਦਾ ਯਾਰ, ਜਿਵੇਂ ਕੋਈ ਚੀਜ਼ਾਂ ਤਿਆਰ ਕਰਨੀਆਂ।
ਇੱਧਰ ਯਾਰ ਆਹ ਰੂਮ ਬਣੇ ਵੇ ਆ ਦੋ, ਹੁਣ ਪਤਾ ਨਹੀਂ ਹੈ ਤਾਂ ਖੁੱਲ੍ਹਾ ਹੀ ਆ।
ਇਹ ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਆ, ਖੁੱਲ੍ਹਾ
ਖੋਲ ਖਾਂ। ਜਸਪ੍ਰੀਤ ਪਹਿਲਾਂ ਜਾਊਗਾ ਅੰਦਰ।
ਨਹੀਂ ਨਹੀਂ। The old blacksmith shop where prisoners chains. ਇੱਥੇ ਜਿਹੜੇ ਕੈਦੀ ਸੀਗੇ ਉਹਨਾਂ ਨੂੰ ਜਿਹੜੀ ਹੱਥਕੜੀਆਂ ਬਣ- ਬਣਦੀਆਂ ਸੀ ਆਹ ਜਗ੍ਹਾ ਤੇ ਕੈਦੀ।
ਠੀਕ ਆ ਓਏ, ਆ ਵੇ ਉਹ ਫਿਲਮਾਂ 'ਚ ਨਹੀਂ ਮਿਲਦਾ ਹਥੌੜਾ ਜਿਹਾ, ਲੋਕ ਅੱਗ ਚੱਲਦੀ ਆ, ਹਾਂ ਗਰਮ ਹੁੰਦਾ।
ਆਹ ਦੇਖ ਲਾ, ਆਹ ਭੱਠਾ ਜਿਹਾ ਬਣਾਇਆ ਹੋਇਆ ਵੀ ਇਹਨੂੰ ਆਹ ਕਰਕੇ ਇਹ ਚੋਂ ਆਹ ਚੀਜ਼ ਤਿਆਰ ਕਰਦੇ ਸੀਗੇ।
ਹਾਂ ਠੀਕ ਆ ਠੀਕ ਆ, ਇੱਥੇ ਅੱਗ ਲੱਗਦੀ ਆ ਤੇ ਮੁੜ ਕੇ ਆ ਬਈ ਹੱਥ ਕੜੀਆਂ ਇੱਥੇ ਬਣਦੀਆਂ ਸੀਗੀਆਂ।
ਹਾਂ, ਹੂੰ ਆਹ ਬਣਾ।
ਦੇਖੋ ਆਹ ਚੀਜ਼ ਬਣੀ ਹੋਈ ਆ।
ਯਾਰ ਇਹ ਮੈਨੂੰ ਲੱਗਦਾ ਪਹਿਲਾਂ ਕਿਸੇ ਨੇ, ਮੈਨੂੰ ਨਹੀਂ, ਮੈਂ YouTube ਤੇ ਨਹੀਂ ਦੇਖੀ ਗੀ ਇਹ।
ਇਹ ਚੀਜ਼ ਇਹ ਸਭ ਪੁਰਾਣਾ ਹੈ।
ਹਾਂ ਹਾਂ, ਦੇਖ ਯਾਰ, ਲੈ
ਅਸਲ 'ਚ ਪਤਾ ਕੀ ਹੈ, ਹਰੇਕ ਬੰਦਾ ਨਾ ਉਹੀ ਚੀਜ਼ ਕਵਰ ਕਰਦਾ ਜਿਹੜੀ ਮੂਹਰੇ ਮੂਹਰੇ ਦਿੰਦੀ ਹੈ।
ਹਾਂ ਦੇਖੋ ਯਾਰ,
ਹੁਣ ਪਿਛਲੇ ਜਿਵੇਂ ਹੁਣ ਮੈਂ ਹੁਣ ਆਇਆ ਸੀਗਾ ਨਾ, ਤੇਰਾ ਆਈਡੀਆ ਜਿਹਾ ਹੈਗਾ ਆਪਾਂ ਨੂੰ।
ਆਹ ਬਈ ਸਿਸਟਮ ਇੱਥੇ ਕਹਿੰਦੇ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ, ਆਹ ਦੇਖੋ ਸਕਾਟਲੈਂਡ ਤੋਂ ਲਿਆਂਦਾ ਗਿਆ ਸੀ। ਤੇ ਜਿਵੇਂ ਅੱਗ ਲੱਗ ਜੇ, ਮੰਨ ਕੇ ਚੱਲੋ ਇੱਥੇ ਜੇਲ੍ਹ ਦੇ ਵਿੱਚ ਕੋਈ ਪ੍ਰੋਬਲਮ ਆ ਜੇ ਅੱਗ ਦੀ ਹੈ ਨਾ, ਉਹਦੇ ਵਾਸਤੇ ਨੀਚੋਂ ਜ਼ਿਆਦਾ ਪਾਣੀ ਕੱਢਣ ਦੇ ਲਈ ਆਹ ਸਾਰਾ ਇਹਦੇ ਬਾਰੇ ਲਿਖਿਆ ਹੋਇਆ ਹੈ, ਇਹ ਤੁਸੀਂ ਦੇਖ ਸਕਦੇ ਆ।
ਮਿੱਟੀ ਪੀਣੇ ਦਾ
ਆਹ ਸਾਹਮਣੇ ਇੱਕ ਹੋਰ ਬੋਰਡ ਲੱਗਿਆ ਹੈ, ਮਿੱਟੀ ਪੀਸਣੇ ਕਾ ਯੰਤਰ।
ਯੰਤਰ।
ਆਹ ਵੇ ਪਏ ਆਹ ਮੁਦਗਰ ਚੱਕੀਆਂ ਜਿਵੇਂ ਆਪਣੇ ਹੁੰਦੀਆਂ ਮੁਦਗਰ। ਹਾਂ ਠੀਕ ਹੈ।
ਕਰਮ।
ਲਓ ਜੀ, ਇਹ ਸੀਗੀ ਜੇਲ੍ਹ। ਕਿਹੜੀ ਜੇਲ੍ਹ ਜਸਪ੍ਰੀਤ?
Dagshai jail.
Dagshai jail, ਅੰਗਰੇਜ਼ਾਂ ਵੇਲੇ ਦੀ ਜੇਲ੍ਹ ਬਾਈ। ਹਾਂ ਚਲੋ ਇੱਥੋਂ ਹੁਣ ਚੱਲੀਏ ਆਪਾਂ ਅੱਗੇ। ਬਹੁਤ ਵਧੀਆ ਲੱਗਿਆ ਯਾਰ ਪੁਰਾਣੀ ਚੀਜ਼ ਦੇਖ ਕੇ ਨਾ, ਵਧੀਆ ਲੱਗਦਾ ਏ। ਨਾਲੇ ਤੁਹਾਨੂੰ ਵੀ ਉਮੀਦ ਕਰਦੇ ਆ ਵਧੀਆ ਲੱਗਿਆ ਹੋਊਗਾ ਯਾਰ ਇਹੋ ਜਿਹੀਆਂ ਲੋਕੇਸ਼ਨ ਦੇਖ ਕੇ। ਹੁਣ ਆਪਾਂ ਇੱਥੋਂ ਚੱਲਾਂਗੇ ਅੱਗੇ ਮੋਹਨ ਹੈਰੀਟੇਜ ਮੰਦਿਰ ਬਣਿਆ ਹੋਇਆ ਕ੍ਰਿਸ਼ਨ ਭਗਵਾਨ ਜੀ ਦਾ, ਮਤਲਬ ਕਿ ਸਾਰੇ ਦੇਵੀ ਦੇਵਤਿਆਂ ਦਾ ਮੰਦਿਰ ਹੀ ਆ, ਬਹੁਤ ਸ਼ਾਨਦਾਰ ਬਣਿਆ ਵਾ ਉਹ। ਉਹ ਤੁਹਾਨੂੰ ਦਿਖਾਵਾਂਗੇ ਹੁਣ ਆਪਾਂ। ਚਲੋ ਫਿਰ ਡਾਇਰੈਕਟ ਤੁਹਾਨੂੰ ਉੱਥੇ ਹੀ ਮਿਲਦੇ ਹਾਂ ਆਪਾਂ ਹੁਣ, ਠੀਕ ਹੈ।